ਇੱਕ ਗਰੀਬ ਤੇ ਵਿਧਵਾ ਮਾਂ ਜੋ ਕਿ ਆਪਣੇ ਬੇਟੇ ਤੇ ਆਪਣੇ ਪਰਿਵਾਰ ਦਾ ਪਾਲਣ ਪੋਸ਼ਣ ਕਰਨ ਦੇ ਲਈ ਇੱਕ ਨਿੱਜੀ ਕੰਪਨੀ ਦੇ ਵਿੱਚ ਘਰ ਘਰ ਖਾਣੇ ਦੀ ਡਿਲੀਵਰੀ ਦੇਣ ਦਾ ਕੰਮ ਕਰਦੀ ਹੈ, ਤੇ ਜਦੋਂ ਉਹ ਸਤਾਰਾਂ ਅਗਸਤ ਨੂੰ ਰਾਤ ਨੂੰ ਕੰਮ ਤੇ ਜਾ ਰਹੀ ਸੀ ਤਾਂ ਇਸ ਦੌਰਾਨ ਆਪਣੀ ਮਾਂ ਦੀ ਰਾਖੀ ਦੇ ਲਈ ਉਸ ਦਾ ਚੌਦਾਂ ਸਾਲ ਦਾ ਪੁੱਤ ਵੀ ਉਸ ਦੇ ਨਾਲ ਸੀ, ਤਾਂ ਸੜਕ ਦੇ ਵਿਚਕਾਰ ਪਏ ਖੱਡੇ ਦੇ ਕਾਰਨ ਔਰਤ ਦੀ ਐਕਟਿਵਾ ਬੇਕਾਬੂ ਹੋ ਕੇ ਉਸ ਦੇ ਵਿੱਚ ਡਿੱਗੀ, ਜਿਸ ਕਾਰਨ ਔਰਤ ਅਤੇ ਉਸ ਦਾ ਪੁੱਤਰ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋ ਗਏ, ਜਿਨ੍ਹਾਂ ਨੂੰ ਤੁਰੰਤ ਸਿਵਲ ਹਸਪਤਾਲ ਦੇ ਵਿੱਚ ਲਿਆਂਦਾ ਗਿਆ। ਮਾਮਲਾ ਦਰਅਸਲ ਹੁਸ਼ਿਆਰਪੁਰ ਦਾ ਹੈ, ਜਿੱਥੇ ਕਿ ਬਾਲਮੀਕ ਆਸ਼ਰਮ ਦੇ ਕੋਲ ਇਹ ਹਾਦਸਾ ਵਾਪਰਿਆ ਹੈ ਤੇ ਦੋਵਾਂ ਦੀ ਹਾਲਤ ਨੂੰ ਗੰਭੀਰ ਵੇਖਦੇ ਹੋਏ ਉਹਨਾਂ ਨੂੰ ਨਿੱਜੀ ਹਸਪਤਾਲ ਦੇ ਲਈ ਰੈਫਰ ਕਰ ਦਿੱਤਾ ਗਿਆ।
ਸਰਕਾਰ ਦਾ ਬਹੁਤ ਬੇੜਾ ਗਰਕ ਹੋਇਆ ਪਿਆ। ਮੇਰੀ ਬੇਟੀ ਆ, ਨਾ ਮੇਰਾ ਆਦਮੀ ਆ, ਨਾ ਮੇਰਾ ਮੁੰਡਾ ਆ, ਇਕੱਲੀ ਉਹ ਕਮਾਉਂਦੀ ਸੀ ਜ਼ੋਮੈਟੋ ਤੇ ਕੁੜੀ, ਉਹਦੇ ਇੰਨੀਆਂ ਸੱਟਾਂ ਲੱਗੀਆਂ ਆ ਬਹੁਤ ਜ਼ਿਆਦਾ। ਸਰਕਾਰ ਨੂੰ ਕੁਛ ਤਾਂ ਸ਼ਰਮ ਚਾਹੀਦੀ, ਕੁਛ ਤਾਂ ਸ਼ਰਮ ਕਰੋ, ਇੰਨੇ ਇੰਨੇ ਬੱਚਿਆਂ ਵਾਲੀ ਹੋ, ਉਹਦਾ ਇੰਨਾ ਬੁਰਾ ਹਾਲ ਆ ਕੁੜੀ ਦਾ ਬਹੁਤ ਜ਼ਿਆਦਾ। ਸਰਕਾਰ ਨੂੰ ਕੁਛ ਤਾਂ ਰਸਤਿਆਂ ਵੱਲ ਧਿਆਨ ਦਿਓ। ਤੁਸੀਂ ਸੀਟਾਂ ਲੈਣ ਵੇਲੇ ਤੁਸੀਂ ਮਗਰ ਮਗਰ ਘੁੰਮਦੇ ਹੋ, ਸਾਨੂੰ ਵੋਟ ਪਾਓ, ਇਹ ਕਰੋ, ਬਾਅਦ ਚ ਤੁਸੀਂ ਕਿਸੇ ਨੂੰ ਨਹੀਂ ਪੁੱਛਦੇ।
ਮਾਤਾ ਜੀ, ਗਰੀਬ ਪਰਿਵਾਰ ਹੈ ਤਾਂ ਉਹ ਭੈਣ ਮਿਹਨਤ ਕਰਕੇ ਕਮਾਉਂਦੀ ਹੈ, ਆਪਣੀ ਨਹੀਂ ਕਹਿ ਲਈਏ ਅਸੀਂ ਪ੍ਰਸ਼ਾਸਨ ਦੀ ਗਲਤੀ ਕਰਕੇ ਇਹ ਹਾਦਸਾ ਵਾਪਰਿਆ।
ਹਾਂਜੀ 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 ਹਾਂਜੀ।
ਹੁਣ ਕੋਈ ਮਦਦ ਆ ਰਹੀ ਹੈ ਉਧਰੋਂ ਜੀ?
ਸਰਕਾਰ ਵੱਲੋਂ ਕੋਈ ਨਹੀਂ ਆਈ। ਜਿਹੜੀ ਇਹ ਕੰਪਨੀ 'ਚ ਕਰਦੀ ਆ, ਉਹਨਾਂ ਦਾ ਥੋੜਾ ਸਹਿਯੋਗ ਹੈਗਾ ਆ ਸਾਡੇ ਨਾਲ।
ਕਿੱਥੇ ਕੰਮ ਕਰਦੇ ਭੈਣ?
ਜ਼ੋਮੈਟੋ ਜ਼ੋਮੈਟੋ ਤੇ ਕਰਦੇ ਆ।
ਰਾਤ ਵੀ ਆਰਡਰ ਦੇਣ ਗਏ ਸੀ ਕਿਤੇ?
ਹਾਂਜੀ, ਆਰਡਰ ਹੀ ਦੇਣ ਗਈ ਸੀ, ਬੇਟੇ ਨੂੰ ਨਾਲ ਲੈ ਗਈ, ਲੇਟ ਹੀ ਫਿਰ ਬੇਟੇ ਨੂੰ ਨਾਲ ਲੈ ਗਈ, ਇਸ ਕਰਕੇ ਬੇਟੇ ਦਾ ਵੀ ਸੱਟਾਂ ਲੱਗੀਆਂ, ਪਰ ਉਹਨੂੰ ਛੁੱਟੀ ਦੇ ਦਿੱਤੀ ਹੈ।
ਇਹ ਕਿਹੜੀ ਬੇਟਾ ਕਿੰਨੇ ਸਾਲ ਦਾ ਜੀ?
ਚੌਦਾਂ ਸਾਲ ਦਾ।
ਉਹਦੇ ਕਿੱਥੇ ਸੱਟ ਲੱਗੀ ਹੈ ਜੀ?
ਉਹਦਾ ਇਹ ਹੰਸ ਦੀ ਹੱਡੀ ਟੁੱਟੀ ਹੈ।
ਅੱਛਾ ਜੀ, ਤੇ ਭੈਣ ਦੇ ਕਿੱਥੇ ਸੱਟ ਲੱਗੀ ਹੈ ਜੀ?
ਭੈਣ ਦੇ ਮੂੰਹ ਤੇ ਜ਼ਿਆਦਾ ਲੱਗੀ ਹੋਈ ਅਤੇ ਅੰਦਰੋਂ ਵੀ ਟਾਂਕੇ ਲੱਗੇ, ਬਾਹਰੋਂ ਵੀ ਟਾਂਕੇ ਲੱਗੇ ਆ।
ਅੱਛਾ ਜੀ।
ਕੀ ਮਾਤਾ ਜੀ ਹੁਣ ਕੀ ਕਹਿਣਾ ਚਾਹੋਗੇ? ਇੱਕ ਕਹਿ ਲਈਏ ਪ੍ਰਸ਼ਾਸਨ ਦੀ ਗਲਤੀ ਕਰਕੇ ਆਪਣਾ ਨੁਕਸਾਨ ਹੋਇਆ ਜੀ।
ਹਾਂਜੀ, ਪ੍ਰਸ਼ਾਸਨ ਦੀ ਬਹੁਤ ਜ਼ਿਆਦਾ ਗਲਤੀ ਹੈ, ਬਹੁਤ ਜ਼ਿਆਦਾ ਗਰੀਬ ਬੰਦਾ ਮਾਰਦੇ ਪਏ ਆ ਇਹ, ਬਹੁਤ ਜ਼ਿਆਦਾ ਗਰੀਬਾਂ ਦਾ ਧੱਕਾ ਕਰਦੇ ਪਏ ਆ।
ਇਹ ਕਿਹੜੀ ਜਗ੍ਹਾ ਤੇ ਐਕਸੀਡੈਂਟ ਹੋਇਆ ਜੀ ਇਹ?
ਇਹ ਹੋਇਆ ਬਾਲਮੀਕੀ ਮੂਰਤੀ ਕੋਲ।
ਅੱਛਾ ਜੀ।
ਹਾਂਜੀ, ਉੱਥੇ ਦੇਖ ਸਕਦੇ ਐਡਾ ਵੱਡਾ ਖੱਡਾ ਆ।
ਗੱਲਬਾਤ ਸਰ ਕੁਛ ਨਹੀਂ, ਇੱਕ ਇੱਕ ਗਰੀਬ ਪਰਿਵਾਰ ਦੀ ਕੁੜੀ ਹੈ। ਇਹ zomato ਕਰਕੇ ਆਪਣਾ ਢਿੱਡ ਪਾਲਦੀ ਹੈ। ਇਹਦੀ ਫੈਮਿਲੀ 'ਚ ਨਾ ਇਹਨਾਂ ਦੇ ਹਸਬੈਂਡ ਆ, ਨਾ ਬ੍ਰਦਰ ਆ, ਨਾ ਫਾਦਰ ਸਾਹਿਬ ਹੈ। ਇਕੱਲੀ ਇਕੱਲੀ ਕੁੜੀ, ਆਪਣੇ ਦੋ ਬੱਚੇ, ਹਸਬੈਂਡ ਹੈ ਨਹੀਂ ਇਹਨਾਂ ਦੇ, ਪਾਲਦੀ ਰੈਂਟ ਤੇ ਰਹਿੰਦੀ ਆ, ਜੋ ਗਿਆਰਾਂ ਵਜੇ ਰਾਤ ਨੂੰ, ਬਾਰਾਂ ਵਜੇ, ਇੱਕ ਵਜੇ ਵੀ ਕਈ ਵੇਲੇ ਡਿਊਟੀ ਕਰਕੇ ਆਉਂਦੀ ਆਪਣਾ ਪਰਿਵਾਰ ਪਾਲਣ ਲਈ। ਤੇ ਕੋਈ ਸਰਕਾਰ ਦੀਆਂ ਗਲਤੀਆਂ ਕਰਕੇ, ਰੋਡ ਖਰਾਬ ਹੋਣ ਕਰਕੇ ਉਹਦੇ ਐਕਟਿਵਾ ਖੱਡੇ 'ਚ ਗਈ, ਜਿਸ ਕਰਕੇ ਉਹਦੇ ਫੇਸ ਦੀ ਇੰਜਰੀ ਹੋਈ ਆ ਕਾਫੀ ਜ਼ਿਆਦਾ। ਅੰਡਰ ਲਿਪਸ ਵੀ ਉਹਦੇ ਸਟਿਚਿੰਗ ਲੱਗੀ ਆ, ਆਰਮਸ ਤੇ ਵੀ, ਪੈਰਾਂ ਤੇ ਵੀ ਕਾਫੀ ਸੱਟ ਲੱਗੀ ਆ।
ਇਹ ਕਿੱਥੇ ਦੀ ਘਟਨਾ ਹੈ ਭਾਜੀ ਤੇ ਕਿੰਨੇ ਕੁ ਵਜੇ ਦੇ ਕਰੀਬ ਹੈ?
ਸਰ, ਇਹ ਰਿਸ਼ੀ ਵਾਲਮੀਕ ਮਹਾਰਾਜ ਦੀ ਮੂਰਤੀ ਦੇ ਕੋਲ ਦੀ ਘਟਨਾ ਆ, ਸਵੀਟ ਸ਼ਾਪ ਦੇ ਸਾਹਮਣੇ। ਇਹ ਨੀਅਰ ਅਬਾਊਟ ਸਾਢੇ ਦਸ ਵਜੇ ਦੀ ਘਟਨਾ ਹੈ ਜੀ।
ਤੇ ਇਹ ਗਰੀਬ ਪਰਿਵਾਰ ਹੈ ਜੀ, ਮਿਹਨਤ ਕਰਕੇ ਕਮਾਉਣ ਜਾਂਦੇ ਨੇ, ਆਪਣੀ ਵੀ ਨਹੀਂ ਇੱਕ ਕਹਿ ਸਕਦੇ ਅਸੀਂ ਪ੍ਰਸ਼ਾਸਨਿਕ ਗਲਤੀ ਹੈ ਜੀ ਇਹ, ਕੋਈ ਰੋਡਾਂ ਵੱਲ ਧਿਆਨ ਨਹੀਂ ਦਿੱਤਾ ਜਾ ਰਿਹਾ ਤੇ ਅੱਜ ਇਹ ਹਾਦਸਾ ਵਾਪਰਿਆ।
ਬਿਲਕੁਲ ਜੀ ਜੀ
ਇਹ ਕੀ ਕਹਿਣਾ ਚਾਹੋਗੇ?
ਸਰ, ਮੈਂ ਤਾਂ ਇਹੀ ਕਹਿਣਾ ਕਿ ਕੋਈ ਵੀ ਆਪਣੇ ਦੇਸ਼ 'ਚ ਚਾਹੇ ਸਟੇਟ 'ਚ ਆਪਾਂ ਸ਼ਹਿਰ ਤੋਂ ਲੈ ਲੈਂਦੇ, ਕੋਈ ਵੀ ਕਨਵੈਂਸ ਲੈਂਦਾ, ਪੁਲਿਸ ਰਿਕੁਐਸਟ ਹੱਥ ਜੋੜ ਕੇ ਕਿ ਟੈਕਸ ਨਾ ਦਿੱਤਾ ਜਾਵੇ, ਬਿਲਕੁਲ ਵੀ ਟੈਕਸ ਨਾ ਦੇ ਜਾਵੇ। ਚਾਹੇ ਅ, ਬਿ- ਬਿੱਲ ਦੇ ਵਿੱਚ ਲੈ ਲਓ, ਚਾਹੇ ਕਾਓ ਟੈਕਸ ਲੈ ਲਓ, ਅਸੀਂ ਹਰੇਕ ਸਾਡੇ ਬਿੱਲ ਦੇ ਵਿੱਚ ਕਾਓ ਟੈਕਸ ਐਡ ਹੁੰਦਾ, ਬਟ ਸਾਡੇ ਕਾਓ ਗੱਡੀਆਂ ਦੇ ਵਿੱਚ ਵੱਜ ਵੱਜ ਕੇ ਅਸੀਂ ਲੱਖਾਂ ਦਾ ਨੁਕਸਾਨ ਕਰਾਉਂਦੇ ਹੋ ਔਰ ਇੱਕ ਲੜਕੀ ਮਰਨੋਂ ਬਚੀ ਅੱਜ ਇਸ ਕਾਰਨ। ਪਲੀਜ਼ ਟੈਕਸ ਨਾ ਦਿੱਤਾ ਜਾਵੇ ਗਵਰਨਮੈਂਟ ਕਿਸੇ ਵੀ ਤਰ੍ਹਾਂ ਦਾ।
Jagbani ਟੀਵੀ ਲਈ ਅਨਿਕੇਤ ਸ਼ਰਮਾ ਦੀ ਰਿਪੋਰਟ।